ਲਓ ਜੀ, ਇੱਕ ਹਫ਼ਤੇ ਸੇਲ ਲਾਉਣ ਲੱਗੇ ਆ। ਲਾਸਟ ਸੇਲ ਆ ਨਵੰਬਰ ਦੀ, ਤੀਹ ਨਵੰਬਰ ਤੱਕ ਸੇਲ ਚੱਲੂਗੀ। ਜਿੰਨੇ ਵੀ ਵਿਆਹ ਸ਼ਾਦੀਆਂ ਵਾਲੇ ਆ, ਸਾਰੇ ਗਾਹਕਾਂ ਨੂੰ ਆਪਾਂ ਹੋਲਸੇਲ 'ਚ ਕੱਪੜਾ ਦੇਣਾਗਾ ਔਰ ਸਿੰਗਲ ਸੂਟ ਵੀ ਹੋਲਸੇਲ ਰੇਟ ਤੇ ਦੇਣਾਗਾ। ਠੀਕ ਹੈ ਜੀ। ਜਿਵੇਂ ਪਹਿਲਾ ਸੂਟ ਇਹ ਆ ਗਿਆ, ਟਿਸ਼ੂ ਵਾਲੇ ਸੂਟ ਆ ਚੁੱਕੇ ਆ, ਕ੍ਰਸ਼ ਦੇ ਟਿਸ਼ੂ ਵਾਲੇ ਸੂਟ ਆ। ਰੇਟ ਦਾ ਚੈਲੰਜ ਆ, ਲੋਕ ਦੋ ਦੋ ਹਜ਼ਾਰ ਬਾਈ ਬਾਈ ਸੌ ਦੇ ਵੇਚੀ ਜਾਂਦੇ ਆ। ਠੀਕ ਹੈ ਜੀ। ਸਾਰੇ ਦਵਾਂਗੇ ਨਵੇਂ ਵੇਸ, ਨਵੀਆਂ ਆਈਟਮਾਂ, ਨਵੀਆਂ ਕਹਾਣੀਆਂ, ਨਵੀਆਂ ਗੱਲਾਂ ਬਾਤਾਂ। ਤੇਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਸਾਰੇ ਪੰਜਾਬ ਦਾ ਚੈਲੰਜ ਆ। ਟਿਸ਼ੂ ਵਾਲੇ ਸੂਟ ਆ, ਨਾਲ ਦੁਪੱਟਾ ਵੀ ਟਿਸ਼ੂ ਵਾਲਾ। ਓਪਨ ਚੈਲੰਜ ਰੇਟ ਆ, ਫੁੱਲ ਗਾਰੰਟੀ ਆ ਰੇਟ ਦੀ, ਤੇਰਾਂ ਸੌ ਪਚਾਨਵੇਂ। ਸਿੰਗਲ ਸੂਟ ਵੀ ਦੁਕਾਨ ਤੇ ਆ ਕੇ ਲੈ ਸਕਦੇ ਹੋ, ਹੋਲਸੇਲ 'ਚ ਦੇਵਾਂਗੇ ਜੀ। ਸੱਤ ਦਿਨ ਦੀ ਸੇਲ ਆ, ਤੀਹ ਨਵੰਬਰ ਤੱਕ ਚੱਲੂਗੀ ਸੇਲ। ਪੂਰੀ ਘੈਂਟ ਗੱਲਬਾਤ ਆ, ਪੂਰਾ ਸੋਹਣਾ ਮਾਲ ਆ, ਰੇਟਾਂ ਦੇ ਚੈਲੰਜ ਆ, ਖੁੱਲਾ ਸੱਦਾ ਗਾ ਵਿਆਹ ਸ਼ਾਦੀਆਂ ਦੇ ਨੂੰ। ਐਟਮਾਂ ਦਵਾਂਗੇ ਪੂਰੇ ਫਾਇਦੇ ਨਾਲ, ਜਿੰਨੇ ਮਰਜ਼ੀ ਫਾਇਦੇ ਕਰਾ ਲਿਓ। ਲਓ ਜੀ, ਪਿਓਰ ਕਰੇਬ ਸਿਲਕ ਦਾ ਸੂਟ ਆ ਜੀ, ਪਿਓਰ ਕਰੇਬ ਸਿਲਕ ਦਾ। ਦਿਖਾ ਬਾਜੂ ਮਾੜੇ ਜੇ। ਲਓ ਜੀ, ਪੂਰੀ ਘੈਂਟ ਗੱਲਬਾਤ, ਪੂਰਾ ਸੋਹਣਾ ਮਾਲ। ਦੇਖੋ ਜੀ, ਬਾਜੂ ਵੀ ਪਹੁੰਚੇ ਵੀ ਆ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਲਓ ਧਿਆਨ ਦੇ ਨਾਲ। ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ, ਸੱਤ ਸੌ ਪਚਾਨਵੇਂ ਪਿਓਰ ਕਰੇਬ ਸਿਲਕ ਦਾ ਮਾਲ, ਜਿੰਨਾ ਮਰਜ਼ੀ ਲੈ ਲਓ। ਲੈ ਵੀ ਚੱਕ ਅਗਲਾ ਮਾਲ ਆਉਣ ਦੇ। ਲਓ ਜੀ, ਬਰਬਰੀ ਸਿਲਕ ਦੇ ਉੱਤੇ ਜਿੰਮੀ ਚੂ। ਲਓ ਜੀ, ਐਟਮਾਂ ਦਵਾਂਗੇ ਘੈਂਟ, ਭੈਣਾਂ ਦੇ ਹੋਣੇ ਆ ਫੁੱਲ ਬਟਾ ਫੁੱਲ ਫਾਇਦੇ। ਪਿਓਰ ਜਿੰਮੀ ਚੂ ਕੱਪੜਾ ਦਵਾਂਗੇ, ਬਰਬਰੀ ਸਿਲਕ, ਰੇਟਾਂ ਦੇ ਚੈਲੰਜ ਕਰਕੇ ਇਸ ਰੇਟ ਤੇ ਬਜਾਜੀ ਨਹੀਂ ਮਿਲਦੀ। ਸਿਰਫ ਸੱਤ ਦਿਨਾਂ ਵਾਸਤੇ ਸਿੰਗਲ ਸੂਟ ਵੀ ਕਰਤਾ ਹੋਲਸੇਲ ਰੇਟ ਦੇ ਉੱਤੇ। ਲਓ ਜੀ, ਯੈਲੋ ਸਪੈਸ਼ਲ ਹਲਦੀ ਵਾਸਤੇ। ਲੈ ਪੁੱਤ, ਰੰਗ ਦਿਖਾ ਮਾੜੇ ਜੇ। ਲਓ ਜੀ, ਰੰਗਾਂ ਦੇ ਪਾਉਣੇ ਆ ਪਟਾਕੇ ਤੇ ਭੈਣਾਂ ਦੇ ਕਰਨੇ ਆ ਫਾਇਦੇ। ਗਿਆਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਓਪਨ ਚੈਲੰਜ ਰੇਟ ਆ ਜੀ, ਗਿਆਰਾਂ ਸੌ ਪਚਾਨਵੇਂ। ਬਰਬਰੀ ਸਿਲਕ ਜਿੰਮੀ ਚੂ ਕੱਪੜਾ ਗਿਆਰਾਂ ਸੌ ਪਚਾਨਵੇਂ, ਕੋਈ ਦੋ ਹਜ਼ਾਰ ਨਹੀਂ, ਕੋਈ ਪੰਦਰਾਂ ਸੌ ਨਹੀਂ, ਗਿਆਰਾਂ ਸੌ ਪਚਾਨਵੇਂ ਓਪਨ ਚੈਲੰਜ ਰੇਟ ਆ, ਸਾਰੇ ਪੰਜਾਬ ਦੀ ਰੇਟ ਦੀ ਗਰੰਟੀ ਆ। ਸੋ ਵੈਰਾਈਟੀਆਂ ਦਵਾਂਗੇ ਐਸੀਆਂ ਵੀ ਭੈਣਾਂ ਦੇ ਹੋਣਗੇ ਮਨ ਖੁਸ਼ ਪੂਰੇ। ਲਓ ਜੀ, ਹੋਲਸੇਲ ਰੇਟਾਂ ਤੇ ਲੈ ਜਾਓ ਕੱਪੜਾ, ਜਿਨ੍ਹਾਂ ਨੇ ਵਿਆਹ ਸ਼ਾਦੀ ਵਰੀ ਦਾ ਕੱਪੜਾ ਲੈਣਾਗਾ। ਫੜ ਇਹਨੂੰ। ਲਓ ਜੀ, ਲਓ, ਕਿਆ ਬਾਤਾਂ ਜੀ, ਪੂਰੇ ਫੁੱਲ ਬਟਾ ਫੁੱਲ ਹੋਣਗੇ ਫਾਇਦੇ। ਸਲਵਾਰ ਤੇ ਵਰਕ, ਨਾਲ ਦੁਪੱਟਾ ਵਰਕ, ਰੰਗ ਦਿਖਾ ਪੁੱਤ। ਕਿਆ ਬਾਤਾਂ ਜੀ, ਰੰਗ ਪੂਰੇ ਘੈਂਟ, ਪੂਰੀ ਸੋਹਣੀ ਗੱਲਬਾਤ, ਪੂਰਾ ਸੋਹਣਾ ਮਾਲ ਦੇਵਾਂਗੇ ਹੋਲਸੇਲ ਰੇਟਾਂ ਦੇ। ਗਿਆਰਾਂ ਸੌ ਪਚਾਨਵੇਂ ਜੀ, ਗਿਆਰਾਂ ਸੌ ਪਚਾਨਵੇਂ, ਇਸ ਭਾਅ ਤੇ ਸੂਟ ਨਹੀਂ ਮਿਲਦੇ, ਸਾਰੇ ਪੰਜਾਬ ਦਾ ਚੈਲੰਜ ਹੈ ਜੀ। ਬਰਬਰੀ ਸਿਲਕ। ਲਓ ਜੀ, ਨਵੇਂ ਨਵੇਂ ਬੇਸ ਕਰਤੇ ਤਿਆਰ, ਨਵੀਂ ਆਈਟਮ ਕਰਤੀ ਤਿਆਰ। ਲਓ ਜੀ, ਸ਼ਿਮਰ ਤੇ ਜੋਰਜੱਟ ਦਾ ਮਿਕਸਚਰ ਆ ਚੁੱਕਿਆ ਜੀ।
ਲਓ ਜੀ, ਜੀਓ ਸ਼ਿਮਰ, ਜੀਓ ਸ਼ਿਮਰ, ਨਵਾਂ ਕੱਪੜਾ, ਨਵੀਂ ਘੈਂਟ, ਨਵੀਂ ਗੱਲਬਾਤ। ਦਿਖਾ ਤੋਂ ਬਾਜੂ ਮਾੜਾ ਜੀ। ਲਓ ਜੀ, ਨਾਲ ਆ ਗਿਆ ਪਿਓਰ ਦਾ ਦੁਪੱਟਾ। ਵਾਹ ਜੀ ਵਾਹ, ਨੌ ਸੌ ਪਚਾਨਵੇਂ ਰੁਪਏ ਦੇ ਵਿੱਚ ਜੀਓ ਸ਼ਿਮਰ ਆ ਚੁੱਕਿਆ, ਜੀਓ ਸ਼ਿਮਰ। ਨਾਲ ਆ ਗਿਆ ਪਿਓਰ ਦਾ ਦੁਪੱਟਾ, ਨੌ ਸੌ ਪਚਾਨਵੇਂ। ਜਿੰਨਾ ਮਰਜ਼ੀ ਮਾਲ ਲੈ ਲਓ, ਰੇਟਾਂ ਦੇ ਚੈਲੰਜ ਆ, ਖੁੱਲਾ ਸੱਦਾ ਗਾ ਸਾਰੇ ਦੁਕਾਨਦਾਰਾਂ ਨੂੰ, ਸਾਰੇ ਵਿਆਹ ਸ਼ਾਦੀਆਂ ਨੂੰ, ਸਾਰੇ ਬੁਟੀਕਾਂ ਵਾਲਿਆਂ ਨੂੰ। ਰੇਟਾਂ ਦੇ ਕਰਾਂਗੇ ਫੁੱਲ ਬਟਾ ਫੁੱਲ ਫਾਇਦੇ। ਲਓ ਜੀ, ਵਾਹ ਜੀ ਵਾਹ, ਚੀਜ਼ਾਂ ਦੇਖੋ ਕਿੱਡੀਆਂ ਘੈਂਟ ਆਈਆਂ। ਵਾਹ ਜੀ ਵਾਹ, ਕਿਆ ਬਾਤਾਂ ਜੀ। ਸੋ ਖੁੱਲੇ ਸੱਦੇ ਆ, ਜਿਨ੍ਹਾਂ ਨੇ ਫਾਇਦੇ ਕਰਾਉਣੇ ਆ, ਇੱਕੋ ਦੁਕਾਨ ਆ Pandta Di Hatti ਜੀ। ਚਾਰ ਚਾਰ ਰੰਗ ਸੈੱਟ ਵਾਈਜ਼ ਮਾਲ ਦੇਵਾਂਗੇ। ਸਿੰਗਲ ਸੂਟ ਵੀ ਹੋਲਸੇਲ ਰੇਟ ਤੇ ਲਿਆ ਸਕਦੇ ਹੋ, ਜਿੰਨਾ ਮਰਜ਼ੀ ਮਾਲ ਲੈ ਜਾਓ, ਰੇਟਾਂ ਦੇ ਚੈਲੰਜ ਆ, ਸਾਰੇ ਪੰਜਾਬ ਦੀ ਗਰੰਟੀ ਆ ਜੀ। ਗਿਆਰਾਂ ਸੌ ਪਚਾਨਵੇਂ ਜਿੰਮੀ ਚੂ ਦੇ ਉੱਤੇ ਗਿਆਰਾਂ ਸੌ ਪਚਾਨਵੇਂ। ਦੁਪੱਟਾ ਪੂਰਾ ਘੈਂਟ ਆ, ਗੱਲਬਾਤ ਓਕੇ ਰਿਪੋਰਟ ਆ, ਪੂਰੇ ਹੈਵੀ ਪੀਸ ਹੋਣਗੇ। ਲਓ ਜੀ, ਵਿਸਕੋਸ ਔਰਗੈਂਜਾ, ਵਿਸਕੋਸ ਔਰਗੈਂਜਾ ਦੇਵਾਂਗੇ ਪੂਰੇ ਫਾਇਦੇ ਨਾਲ, ਪੂਰੇ ਪੜਤੇ ਨਾਲ। ਲਓ ਜੀ ਲਓ, ਜਾਂ ਬਾਜੂ ਥੱਲੇ ਕੇ ਨਾ ਜਿੰਨਾ ਮਰਜ਼ੀ ਫਾਇਦਾ ਕਰਾ ਲਿਓ। ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ ਸੱਤ ਸੌ ਪਚਾਨਵੇਂ ਵਿਸਕੋਸ ਔਰਗੈਂਜਾ। ਲਓ ਜੀ, ਨਾਲ ਦੁਪੱਟਾ ਪੂਰਾ ਘੈਂਟ ਦੇਵਾਂਗੇ ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ। ਸਿੰਗਲ ਸੂਟ ਵੀ ਦੁਕਾਨ ਤੇ ਆ ਕੇ ਲਿਆ ਸਕਦੇ ਹੋ, ਹੋਲਸੇਲ ਰੇਟ ਤੇ ਦੇਵਾਂਗੇ। ਲਓ ਜੀ, ਪਿਓਰ ਹੋਲਸੇਲ ਚੱਕ ਵਾਲੀ ਐਟਮਾਂ ਦੇਵਾਂਗੇ ਐਸੀਆਂ, ਮਨ ਖੁਸ਼ ਹੋ ਜੂ ਭੈਣਾਂ ਦਾ ਵੀ ਹਾਂ ਠੀਕ ਆ, ਫਾਇਦਾ ਹੋ ਰਿਹਾ। ਲਓ ਜੀ, ਖੁੱਲਾ ਸੱਦਾ ਸਾਰਿਆਂ ਨੂੰ, ਵਿਆਹ ਸ਼ਾਦੀਆਂ ਨੂੰ, ਬਰੀਆਂ ਵਾਲਿਆਂ ਨੂੰ, ਜਿੰਨੇ ਮਰਜ਼ੀ ਫਾਇਦੇ ਕਰਾ ਲਓ ਉਨੇ ਫਾਇਦੇ ਕਰ ਦਾਂਗੇ ਜੀ, ਰੇਟਾਂ ਦੇ ਚੈਲੰਜ। ਲਓ ਜੀ ਲਓ, ਕਿਆ ਬਾਤਾਂ ਜੀ। ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ ਜੀ, ਜਿੰਨਾ ਮਰਜ਼ੀ ਮਾਲ ਲੈ ਲਿਓ, ਰੇਟਾਂ ਦੇ ਚੈਲੰਜ ਆ। ਬਰਬਰੀ ਸਿਲਕ ਦੇ ਉੱਤੇ ਤੇਰਾਂ ਸੌ ਪਚਾਨਵੇਂ ਜੀ, ਤੇਰਾਂ ਸੌ ਪਚਾਨਵੇਂ। ਓਕੇ ਰਿਪੋਰਟ ਹੁਣ ਲੈ ਆਈਟਮ। ਲਿਆਓ ਮੋਰ ਮਾਰ ਵੀ ਲਿਆਓ ਦੂਜੇ, ਇੱਕ ਹੋਰ ਸਸਤੇ ਮੋਰ ਆਏ ਸੀਗੇ ਵੀ ਦਿਖਾ ਦਿਓ। ਲਓ ਜੀ, ਜੀਓ ਸ਼ਿਮਰ ਨੌ ਸੌ ਪਚਾਨਵੇਂ, ਜੀਓ ਸ਼ਿਮਰ ਨੌ ਸੌ ਪਚਾਨਵੇਂ, ਚਾਰ ਦੇਵਾਂਗੇ ਰੰਗ ਤੇ ਬਾਜੂ ਵਰਕ ਪੂਰੀ ਘੈਂਟ ਗੱਲਬਾਤ, ਮਾਲ ਹੈਗਾ ਚੋਟੀ ਦਾ ਪੂਰਾ ਪੂਰਾ ਸੋਹਣਾ। ਲਓ ਜੀ, ਵਿਸਕੋਸ ਔਰਗੈਂਜਾ, ਵਿਸਕੋਸ ਔਰਗੈਂਜਾ ਵੀ ਸ਼ੇਪ ਗਲਾ, ਰੇਟਾਂ ਦਾ ਚੈਲੰਜ ਕਰਕੇ ਇਸ ਰੇਟ ਤੇ ਵੀ ਅੱਜ ਨਹੀਂ ਮਿਲਦੀ ਜਿਹੜੇ ਭਾਅ ਦੇ ਵੇਚਣ ਲੱਗੇ ਪਏ ਆ। ਲਓ ਜੀ, ਸਲਵਾਰ ਵਰਕ, ਦੁਪੱਟਾ ਵਰਕ, ਰੰਗ ਦੇਵਾਂਗੇ ਚਾਰ, ਰੇਟ ਹੈਗਾ ਸੱਤ ਸੌ ਪਚਾਨਵੇਂ ਰੁਪਏ, ਸੱਤ ਸੌ ਪਚਾਨਵੇਂ ਓਪਨ ਚੈਲੰਜ ਰੇਟ ਆ, ਸਾਰੇ ਪੰਜਾਬ ਦੀ ਰੇਟ ਦੀ ਗਰੰਟੀ ਆ, ਹੋਲਸੇਲ, ਪਿਓਰ ਹੋਲਸੇਲ। ਚੱਕ ਲਾ ਚੱਕ ਲਾ ਜਾਣ ਦੇ। ਲਓ ਜੀ, ਵਿਸਕੋਸ ਔਰਗੈਂਜਾ ਨੌ ਸੌ ਪਚਾਨਵੇਂ ਜੀ, ਨੌ ਸੌ ਪਚਾਨਵੇਂ, ਨੌ ਸੌ ਪਚਾਨਵੇਂ। ਚੈੱਕ ਕਰੀ ਚਲੋ, ਐਟਮਾਂ ਪੂਰੀਆਂ ਘੈਂਟ ਦਵਾਂਗੇ, ਪੂਰੇ ਫਾਇਦੇ ਨਾਲ, ਪੂਰੇ ਪੜਤੇ ਨਾਲ। ਸੱਤ ਦਿਨ ਦੀ ਸੇਲ ਆ, ਦਸੰਬਰ ਦਾ ਲਾਸਟ ਮਹੀਨਾ ਸੇਲ ਚੱਲੂਗੀ। ਲਓ ਜੀ, ਸੱਤ ਸੌ ਪਚਾਨਵੇਂ ਮੋਰ ਆ ਗਿਆ ਔਰਗੈਂਜਾ ਦੇ ਉੱਤੇ ਮੋਰ, ਸੱਤ ਸੌ ਪਚਾਨਵੇਂ।
ਲਓ ਜੀ, ਕਿਆ ਬਾਤਾਂ ਜੀ, ਪੂਰਾ ਸੋਹਣਾ ਮਾਲ ਆ, ਪੂਰੀ ਘੈਂਟ ਗੱਲਬਾਤ ਆ। ਜਲਦੀ ਜਲਦੀ ਬੁੱਕ ਕਰਾ ਦਿਓ। ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ ਖੁੱਲਾ ਸੱਦਾ ਹੈਗਾ ਸਾਰੇ ਦੁਕਾਨਦਾਰਾਂ ਨੂੰ, ਸਾਰੇ ਵਿਆਹ ਸ਼ਾਦੀਆਂ ਵਾਲਿਆਂ ਨੂੰ, ਜਿਨ੍ਹਾਂ ਨੇ ਫਾਇਦੇ ਕਰਾਉਣੇ ਆ। ਇੱਕੋ ਦੁਕਾਨ ਆ, Pandta Di Hatti ਜੀ। ਲਓ ਜੀ, ਵਿਸਕੋਸ ਔਰਗੈਂਜਾ। ਲਓ ਜੀ, ਨੌ ਸੌ ਪਚਾਨਵੇਂ, ਵੀਹ ਸ਼ੇਪ ਗਲਾ, ਨੌ ਸੌ ਪਚਾਨਵੇਂ ਜੀ। ਰੇਟਾਂ ਦੇ ਚੈਲੰਜ, ਚਾਹੇ ਸਿੰਗਲ ਸੂਟ ਲੈ ਜਾਓ, ਚਾਹੇ ਸੈੱਟ ਲੈ ਜਾਓ, ਪੂਰੇ ਫਾਇਦੇ ਕਰਾਂਗੇ ਵਿਆਹ ਸ਼ਾਦੀਆਂ ਦੇ। ਲਓ ਜੀ, ਸਲਵਾਰ ਦੀ ਪ੍ਰੋਪਰ ਮੋਰ ਬਣੇ ਹੋਏ ਆ, ਪੂਰੀ ਘੈਂਟ ਗੱਲਬਾਤ ਆ। ਚੱਕ ਵੀ ਜੀ। ਲਓ ਜੀ, ਪਿਓਰ ਵਿਸਕੋਸ ਔਰਗੈਂਜਾ ਜੀ। ਦੇਖੋ ਪੀਸ, ਸਾਰੇ ਸੂਟ ਬੋਲਣਗੇ ਮੂੰਹੋਂ, ਪੂਰੀ ਘੈਂਟ ਗੱਲਬਾਤ ਦਵਾਂਗੇ, ਡਿਜ਼ਾਈਨ ਦਵਾਂਗੇ ਪੂਰੇ ਅੱਤ, ਪੂਰੇ ਸਿਰਾ, ਪੂਰੇ ਘੈਂਟ। ਚੈੱਕ ਕਰੋ ਦੁਪੱਟਾ ਨਾਲ। ਲੈ ਬਾਈ, ਦਿਖਾ ਰੰਗ ਸਾਰੇ, ਪੂਰੇ ਸੋਹਣੇ ਰੰਗ ਆ, ਪੂਰੀ ਘੈਂਟ ਗੱਲਬਾਤ ਆ। ਤੇਰਾਂ ਸੌ ਪਚਾਨਵੇਂ ਜੀ, ਤੇਰਾਂ ਸੌ ਪਚਾਨਵੇਂ, ਪੂਰੇ ਸੋਹਣੇ ਸੂਟ ਆ, ਵਿਸਕੋਸ ਔਰਗੈਂਜਾ। ਸੋ ਖੁੱਲਾ ਸੱਦਾ ਹੈਗਾ ਜੀ ਸਾਰੇ ਦੁਕਾਨਦਾਰਾਂ ਨੂੰ, ਸਾਰੇ ਵਿਆਹ ਸ਼ਾਦੀਆਂ ਨੂੰ, ਨੇ ਫਾਇਦੇ ਕਰਾਉਣੇ ਆ। ਫਾਇਦੇ ਇੱਕੋ ਦੁਕਾਨ ਤੇ ਹੋਣੇ ਆ, Pandta Di Hatti ਤੇ। ਲਓ ਜੀ, ਮਾਡਲ ਵਾਲੇ ਪੀਸ ਦਵਾਂਗੇ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ, ਵਿਸਕੋਸ ਔਰਗੈਂਜਾ। ਓਕੇ, ਬਸ ਹੋਰ ਨਾ ਵਿਖਾਇਓ, ਬਾਕੀ ਦਿਖਾਵਾਂਗੇ ਕੱਲ ਨੂੰ। ਲਓ ਜੀ, ਨੌ ਸੌ ਪਚਾਨਵੇਂ, ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ। ਵਿਸਕੋਸ ਔਰਗੈਂਜਾ ਨੌ ਸੌ ਪਚਾਨਵੇਂ। ਸੋ ਵੈਰਾਈਟੀ ਬਥੇਰੀ ਹੈ ਜੀ, ਮਾਲ ਬਥੇਰਾ ਪਿਆਗਾ। ਜਿਨ੍ਹਾਂ ਨੇ ਹੋਲਸੇਲ 'ਚ ਕੱਪੜਾ ਲੈਣਾਗਾ, ਵਿਆਹ ਵਾਸਤੇ ਲੈਣਾ, ਬੁਟੀਕਾਂ ਵਾਸਤੇ ਲੈਣਾਗਾ, ਚਾਹੇ ਸਿੰਗਲ ਪੀਸ ਲੈ ਜਾਓ, ਚਾਹੇ ਲੈ ਸੈੱਟ ਵਾਸ ਸੈੱਟ ਵਾਈਜ਼, ਫਾਇਦਾ ਪੂਰਾ ਹੋਊਗਾ। ਠੀਕ ਹੈ ਜੀ, ਸੱਤ ਦਿਨ ਦੀ ਸੇਲ ਆ, ਮੇਲਾ ਲੱਗਿਆ ਪਿਆਗਾ, ਮੇਲਾ ਹੋਰ ਲਾਉਣਾਗਾ। ਸੋ ਜਿਹੜੇ ਵੀ ਗਾਹਕਾਂ ਨੇ ਵਿਆਹ ਦਾ ਕੱਪੜਾ ਲੈਣਾ, ਗਰੰਟੀ ਦਿੰਨੇ ਆ, ਲੱਖ ਰੁਪਏ ਦਾ ਕੱਪੜਾ ਚਾਲੀ ਹਜ਼ਾਰ ਰੁਪਏ ਦਾ ਬਿੱਲ ਬਣੂਗਾ। ਠੀਕ ਹੈ ਜੀ, ਕਿਉਂਕਿ ਫਾਇਦੇ ਇੰਨੇ ਕਰ ਦਾਂਗੇ। ਆ ਜਾਓ, ਫਾਇਦੇ ਕਰਾਓ, Pandta Di Hatti।